ਵੇਖੋ, ਕਿਸੇ ਦਾ ਦਿਲ ਨਾ ਦੁਖੇ। ਕੱਲ੍ਹ ਨਗਰ ਕੀਰਤਨ 'ਚ ਵੀ ਥੋੜ੍ਹਾ ਜਿਹਾ ਮੈਨੂੰ ਲੱਗ ਰਿਹਾ ਸੀ ਵੀ ਮੈਂ ਉੱਚੀ ਬੋਲ ਰਿਹਾ, ਤਲਖੀ 'ਚ ਬੋਲ ਰਿਹਾ। ਮੈਂ ਮਾਫੀ ਮੰਗਦਾ ਪੰਥ ਕੋਲੋਂ, ਜਿਨ੍ਹਾਂ ਦੇ ਦਿਲ ਦੁਖੇ ਹੋਣਗੇ। ਪਰ ਇਹ ਮੈਂ ਮਾਫੀ ਮੰਗਦਾ ਗੁਰਮੁਖੋ, ਹੈ ਤੇ ਸੇਵਕਾਂ ਦੀ ਭਾਵਨਾ ਹੈ, ਪਰ ਇਹ ਇੱਕ ਬੜੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਹਜ਼ਾਰਾਂ ਬੰਦੇ ਝਾੜੂ ਲੈ ਕੇ ਅੱਗੇ ਇੱਕੋ ਹੀ ਕੰਮ ਕਰੀ ਜਾ ਰਹੇ। ਜੇ ਸਾਰੀ ਕੌਮ ਕਹੇ ਵੀ ਅਸੀਂ ਤੁਹਾਨੂੰ ਪਾਣੀ ਪਿਆਈ ਜਾਣਾ ਹੈ, ਸਿਆਣਪ ਹੋਏਗੀ? ਗੁਰੂ ਦਾ ਵਾਸਤਾ ਹੈ। ਸਵੇਰੇ ਤੜਕੇ 4-5 ਵਜੇ ਸੇਵਾ ਸਫਾਈ ਹੋ ਜਾਂਦੀ ਹੈ, ਤੇ ਜੇ ਮਹਾਰਾਜ ਸਾਨੂੰ ਥੋੜ੍ਹੀ ਜਿਹੀ ਮਾਦਾ ਦੇਣ ਮੰਨਣ ਦਾ, ਤੇ ਮੈਨੂੰ ਐਂ ਲੱਗਦਾ ਵੀ ਇੱਕ ਵੀ ਬੰਦਾ ਨਹੀਂ ਚਾਹੀਦਾ। ਇਹ ਬੜੀ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਪਤਾ ਨਹੀਂ ਕਿਉਂ ਲੱਗ ਰਿਹਾ ਵੀ ਉਹਨੇ ਕੀਤਾ, ਮੈਂ ਵੀ ਉਹੀ ਕੁਛ ਕਰਾਂ। ਇੱਦਾਂ ਨਹੀਂ ਹੁੰਦਾ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਬੜੇ ਗੁਰਸਿੱਖ ਸੀ ਭਾਈ ਆਦਮ ਜੀ ਵਰਗੇ, ਜਿਨ੍ਹਾਂ ਨੇ ਸਰਦੀ ਦੀ ਰੁੱਤ 'ਚ ਸਿੱਖਾਂ ਨੂੰ ਨਿੱਘਾ ਪਾਣੀ, ਅੱਗ ਬਾਲ ਕੇ ਸਕਾਈ ਤੇ ਗੁਰੂ ਦੀਆਂ ਖੁਸ਼ੀਆਂ ਲੈ ਲਈਆਂ। ਤੇ ਹੁਣ ਅਸੀਂ ਕਹੀਏ ਹਾੜ੍ਹ ਦੇ ਮਹੀਨੇ 'ਚ ਅਸੀਂ ਵੀ ਉਹੀ ਕੁਛ ਕਰਨਾ, ਗਰਮ ਪਾਣੀ ਦੇਣਾ ਤੇ ਅੱਗ ਬਾਲ ਕੇ ਸੁਕਾਉਣੀ ਹੈ। ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਸਾਡੀ ਸੇਵਾ ਵੀ ਅਕਲ ਨਾਲ ਹੋਵੇ। ਬੇਨਤੀ ਆ ਹੱਥ ਜੋੜ ਕੇ, ਲਕੀਰ ਦੇ ਫਕੀਰ ਨਾ ਬਣੀਏ। ਫਿਰ ਸਾਰੇ ਪ੍ਰਸ਼ਾਦਿਆਂ ਦਾ ਲੰਗਰ ਹੀ ਨਾ ਲਾਈਏ, ਹੋਰ ਵੀ ਬੜੇ ਤਰੀਕੇ ਆ। ਗਿਆਨ ਦਾ ਲੰਗਰ ਵੀ ਲਾਈਏ, ਪੈਸੇ ਹੈਗੇ ਆ, ਪੁਸਤਕਾਂ ਦਾ ਲੰਗਰ ਵੀ ਲਾਈਏ। ਬਹੁਤ ਸਾਰੇ ਤਰੀਕੇ ਨੇ, ਕਈ ਚੀਜ਼ਾਂ ਦੀ ਲੋੜ। ਫਿਰ ਸਿਰਫ ਉਹ 3 ਦਿਨ ਹੀ ਨਹੀਂ ਲੋੜ, ਹਰ ਰੋਜ਼ ਸਾਰਿਆਂ ਵਿੱਚ ਗੁਰੂ ਵਸ ਰਿਹਾ। ਤੇ ਮਹਾਰਾਜ ਜੀ, ਜੋਸ਼, ਜਜ਼ਬਾ, ਪੈਸਾ, ਐਨਰਜੀ ਕਮਾਲ ਹੈ ਜੀ, ਕੋਈ ਸ਼ੱਕ ਨਹੀਂ। ਪਰ ਜੇ ਥੋੜ੍ਹੀ ਜਿਹੀ ਤਰਤੀਬ ਦਿਆਂਗੇ ਤੇ ਭਲਾ ਬਹੁਤਾ ਹੋਏਗਾ, ਐਨਰਜੀ ਘੱਟ ਲੱਗੇਗੀ, ਭਲਾ ਬਹੁਤਾ ਹੋਏਗਾ ਤੇ ਯਕੀਨ ਕਰਿਓ ਫਲ ਬਹੁਤਾ ਮਿਲੇਗਾ। ਨੀਅਤ ਤੇ ਸ਼ੱਕ ਨਹੀਂ ਹੈ, ਪਰ ਥੋੜ੍ਹਾ ਜਿਹਾ ਇਹਨੂੰ ਤਰਤੀਬ ਵਿੱਚ ਲੈ ਆਈਏ, ਸਾਡਾ ਜ਼ਿਆਦਾ ਭਲਾ ਹੋਏਗਾ, ਕੌਮ ਦਾ, ਸਮਾਜ ਦਾ ਜ਼ਿਆਦਾ ਭਲਾ ਹੋਏਗਾ। ਤੇ ਮਹਾਰਾਜ ਜੀ ਸਾਰਿਆਂ ਦੀ ਘਾਲਣਾ ਸੇਵਾ ਥਾਏਂ ਪਾਉਣ, ਰਹਿਮਤਾਂ ਨਾਲ ਨਿਵਾਜਣ, ਭੁੱਲਾਂ ਬਖਸ਼ਣੀਆਂ, ਅਸੀਸ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।